ਤਤ Khalsa ਜੋ ਸ਼ਬਦ ਗੁਰੂ ਨੂੰ ਗੁਰੂ ਮੰਨਦੇ ਸੀ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਉਹਨਾਂ ਨੇ ਆਦਿ ਗੁਰੂ ਦੇ ਰੂਪ ਵਿੱਚ ਪ੍ਰਵਾਨ ਕਰ ਲਿਆ ਸੀ, ਤੇ ਬੰਦਈ ਖਾਲਸਿਆਂ ਨੇ baba Banda singh bahadur ਦੀ ਸ਼ਹਾਦਤ ਤੋਂ ਬਾਅਦ ਉਹਨਾਂ ਦੀਆਂ ਕੁਰਬਾਨੀਆਂ ਨੂੰ ਮੱਦੇਨਜ਼ਰ ਰੱਖਦੇ ਹੋਏ baba Banda singh bahadur ਨੂੰ ਆਪਣਾ ਗੁਰੂ ਸਮਝ ਲਿਆ ਸੀ। ਤੇ ਤਤ Khalsa ਨੂੰ ਨੀਲਾ ਰੰਗ ਪਸੰਦ ਸੀ ਤੇ ਬੰਦਈਆਂ ਨੂੰ ਲਾਲ ਰੰਗ। ਤਤ Khalsa ਇੱਕ ਦੂਜੇ ਨੂੰ ਮਿਲਣ ਵੇਲੇ ਫਤਿਹ ਵਾਹਿਗੁਰੂ ਜੀ ਦੀ ਬੁਲਾਉਂਦੇ ਸੀ ਤੇ ਬੰਦਈ ਖਾਲਸੇ ਇੱਕ ਦੂਜੇ ਨੂੰ ਮਿਲਣ ਵੇਲੇ ਫਤਿਹ ਦਰਸ਼ਨ ਬੁਲਾਉਂਦੇ ਸੀ। ਤਤ Khalsa ਮਾਸਾਹਾਰੀ ਹੈ ਤੇ ਬੰਦਈ ਖਾਲਸੇ ਸ਼ਾਕਾਹਾਰੀ। ਇਹਨਾਂ ਦੇ ਵਿੱਚ ਆਪਸ 'ਚ ਵਿਚਾਰਕ ਮਤਭੇਦ ਤਾਂ ਸੀਗੇ ਹੀ ਤੇ ਨਾਲ ਦੀ ਨਾਲ ਗੁਰਦੁਆਰਿਆਂ ਦੇ ਪ੍ਰਬੰਧਾਂ ਨੂੰ ਲੈ ਕੇ ਵੀ ਆਪਸ 'ਚ ਮਤਭੇਦ ਰਹੇ। ਕੁਝ ਸਾਲ ਇਹ ਮਤਭੇਦ ਜ਼ਿਆਦਾ ਵੱਧ ਗਏ, ਜ਼ਿਆਦਾ ਚੱਲਦੇ ਰਹੇ ਤੇ ਸਤਾਰਾਂ ਸੌ ਇੱਕੀ ਦੇ ਵਿੱਚ ਜਾ ਕੇ ਇਹਨਾਂ 'ਚ ਮੁਕਾਬਲੇ ਕਰਵਾਏ ਗਏ ਤੇ ਉਹਨਾਂ ਮੁਕਾਬਲਿਆਂ ਦੇ ਵਿੱਚ ਤਤ Khalsa ਦੀ ਜਿੱਤ ਹੋਈ, ਜਿਹਦੇ ਕਾਰਨ ਕਈ ਸਾਰੇ ਬੰਦਈ ਖਾਲਸੇ ਤਤ Khalsa ਦੇ ਵਿੱਚ ਰਲ ਗਏ। ਤੇ ਇੱਕ ਸਿੰਬਲ ਵਜੋਂ ਤਤ Khalsa ਨੇ ਬੰਦਈ ਖਾਲਸੇ ਜਿਹੜੇ ਰਲ ਰਹੇ ਸੀ ਤਤ Khalsa ਦੇ ਵਿੱਚ, ਉਹਨਾਂ ਨੂੰ ਸੂਰ ਦੇ ਮੀਟ ਦੀ ਥੋੜ੍ਹੀ ਥੋੜ੍ਹੀ ਤਰੀ ਖਵਾ ਕੇ ਤਤ Khalsa 'ਚ ਸ਼ਾਮਿਲ ਕਰ ਲਿਆ। ਹੁਣ ਇਹਨਾਂ ਦੇ ਵਿੱਚ ਮਤਭੇਦ ਕੀ ਸੀ, ਕਦੋਂ ਕਦੋਂ ਕਿੱਥੇ ਇਹਨਾਂ ਤੇ ਕਲੈਸ਼ ਹੋਏ ਆਪਸ 'ਚ ਤੇ ਕਿਵੇਂ ਇਹਨਾਂ ਦੀ ਸੁਲ੍ਹਾ ਸਫਾਈ ਹੁੰਦੀ ਹੈ, ਕਿਹੜੇ ਉਹ ਮੁਕਾਬਲੇ ਸੀ ਜਿਹੜੇ ਕਰਵਾਏ ਗਏ, ਇਹ ਸਾਰਾ ਕੁਝ ਤੁਸੀਂ YouTube ਦੀ ਫੁੱਲ ਵੀਡੀਓ ਤੇ ਦੇਖ ਸਕਦੇ ਹੋ Jas Reads channel ਤੇ।